G K M media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ ਤੇ ਗੱਲ ਕਰਦੇ ਹਾਂ ਕੁੰਭ ਦੀ। ਇਹ ਕੁੰਭ ਨਹੀਂ ਸਗੋਂ ਮਹਾਕੁੰਭ ਹੈ। ਮਹਾਕੁੰਭ ਕਿਉਂ ਹੈ? ਕਿਉਂਕਿ ਆਮ ਤੌਰ ਤੇ ਜਿਹੜਾ ਕੁੰਭ ਹੁੰਦਾ ਬਾਰਾਂ ਸਾਲ ਬਾਅਦ ਆਉਂਦਾ, ਪਰ ਇਸ ਵਾਰੀ ਦਾ ਜੋ ਕੁੰਭ ਹੈ ਇੱਕ ਸੌ ਚੁਤਾਲੀ ਸਾਲਾਂ ਬਾਅਦ ਆਇਆ ਹੈ। ਇਸੇ ਕਰਕੇ ਹੀ ਇਸ ਨੂੰ ਮਹਾਕੁੰਭ ਕਿਹਾ ਜਾ ਰਿਹਾ ਹੈ। ਇਸ ਕੁੰਭ ਵਿੱਚ ਦੁਨੀਆ ਭਰ ਤੋਂ ਲੋਕ ਇਕੱਠਾ ਹੋ ਰਹੇ ਨੇ ਤੇ ਸਨਾਤਨ ਧਰਮ ਦਾ ਪਾਲਨ ਕਰਦੇ ਹੋਏ ਗੰਗਾ ਜੀ ਅਤੇ ਯਮੁਨਾ ਵਿੱਚ ਡੁਬਕੀ ਲਗਾ ਕੇ ਆਪਣਾ ਜਨਮ ਸਫਲ ਕਰ ਰਹੇ ਹਨ। ਗੱਲ ਕਰਦੇ ਹਾਂ ਇਸ ਕੁੰਭ ਵਿੱਚ ਭਾਗ ਲੈਣ ਵਾਲੇ ਲੋਕਾਂ ਦੀ, ਜਿੱਥੇ ਕਿ ਹਿੰਦੂ ਧਰਮ ਦੇ ਲੋਕ ਤਾਂ ਇਸ ਵਿੱਚ ਭਾਗ ਲੈ ਰਹੇ ਹਨ, ਇਸ਼ਨਾਨ ਕਰ ਰਹੇ ਹਨ, ਅੰਮ੍ਰਿਤ ਇਸ਼ਨਾਨ ਕਰ ਰਹੇ, ਉੱਥੇ ਹੀ ਵਿਸ਼ਵ ਦੇ ਲੋਕ ਵੀ ਇਸ ਵਿੱਚ ਇਕੱਠਾ ਹੋ ਰਹੇ ਹਨ, ਜਦਕਿ ਵਿਦੇਸ਼ੀ ਲੋਕ ਵੀ ਇਸ ਸਨਾਤਨ ਧਰਮ ਨੂੰ ਅਪਣਾ ਕੇ ਗੰਗਾ ਜੀ ਅਤੇ ਯਮੁਨਾ ਵਿੱਚ ਇਸ਼ਨਾਨ ਕਰਕੇ ਆਪਣਾ ਜਨਮ ਸਫਲ ਕਰ ਰਹੇ ਹਨ।
ਤੇ ਜਿੱਦਾਂ ਕਿ ਸਭ ਨੂੰ ਪਤਾ ਹੈ ਕਿ ਇਹ ਜੋ ਕੁੰਭ ਹੈ ਬਾਰਾਂ ਸਾਲ ਬਾਅਦ ਆਉਂਦਾ ਹੈ, ਪਰ ਇਸ ਵਾਰੀ ਦਾ ਜੋ ਕੁੰਭ ਮੇਲਾ ਹੈ ਉਹ ਖਾਸ ਹੈ। ਖਾਸ ਕਿਉਂ ਹੈ? ਕਿਉਂਕਿ ਇਸ ਵਾਰੀ ਜੋ ਮਹਾਕੁੰਭ ਹੈ ਇੱਕ ਸੌ ਚੁਤਾਲੀ ਸਾਲ ਬਾਅਦ ਆਇਆ ਹੈ, ਇਸ ਲਈ ਹੀ ਇਸ ਨੂੰ ਮਹਾਕੁੰਭ ਕਿਹਾ ਜਾਂਦਾ ਹੈ। ਅਗਲੀ ਵਾਰੀ ਇਹ ਮਹਾਕੁੰਭ ਇੱਕੀ ਸੌ ਉਣੱਤਰ ਵਿੱਚ ਆਏਗਾ। ਮੰਨਿਆ ਜਾ ਰਿਹਾ ਹੈ ਕਿ ਇਹ ਮਹਾਕੁੰਭ ਦੇ ਮੰਨਿਆ ਜਾ ਰਿਹਾ ਹੈ ਕਿ ਇਸ ਮਹਾਕੁੰਭ ਵਿੱਚ ਪੰਤਾਲੀ ਦਿਨਾਂ ਤੋਂ ਹੀ ਪੰਤਾਲੀ ਤੋਂ ਪੰਜਾਹ ਕਰੋੜ ਲੋਕ ਉੱਥੇ ਪਹੁੰਚਣਗੇ। ਇਹ ਮੇਲਾ ਚੌਦਾਂ ਜਨਵਰੀ ਤੋਂ ਸ਼ੁਰੂ ਹੋ ਚੁੱਕਾ ਹੈ ਤੇ ਲੋਕ ਇਸ ਦੀ ਯਾਤਰਾ ਦੌਰਾਨ ਗੰਗਾ ਜੀ ਤੇ ਯਮੁਨਾ ਵਿੱਚ ਡੁਬਕੀ ਲਗਾ ਕੇ ਆਪਣੀ ਯਾਤਰਾ ਸਫਲ ਕਰ ਰਹੇ ਨੇ। ਤੇ ਇਸ ਮਹਾਕੁੰਭ ਦੇ ਲਈ ਸਰਕਾਰ ਵੱਲੋਂ ਵੀ ਪੂਰੇ ਪ੍ਰਬੰਧ ਕੀਤੇ। ਇਸ ਵਿੱਚ ਚਾਰ ਸੌ ਹੈਕਟਰ ਜ਼ਮੀਨ ਵਿੱਚ ਡੇਢ ਲੱਖ ਟੈਂਟ ਲਗਾਏ ਗਏ ਹਨ ਤੇ ਇਸ ਉਹ ਸਾਰੀਆਂ ਸਹੂਲਤਾਂ ਪ੍ਰਦਾਨ ਕੀਤੀਆਂ ਗਈਆਂ ਨੇ। ਸਿਕਿਉਰਿਟੀ ਦਾ ਵੀ ਧਿਆਨ ਰੱਖਿਆ ਗਿਆ ਹੈ। ਚਾਲੀ ਹਜ਼ਾਰ ਪੁਲਿਸ ਕਰਮੀਆਂ ਦੀ ਡਿਊਟੀ ਲਗਾਈ ਗਈ ਹੈ ਤੇ A I powered ਕੈਮਰੇ ਵੀ ਇੰਸਟਾਲ ਕੀਤੇ। ਇਹ ਮਹਾਕੁੰਭ ਜਿਹਦੇ ਹਿੰਦੂ ਧਰਮਾਂ ਦੀ ਆਸਥਾ ਦਾ ਪ੍ਰਤੀਕ ਹੈ, ਉੱਥੇ ਹੀ ਸਰਕਾਰ ਦੀ ਵੀ ਇੰਨੇ ਵੱਧ ਇਕੱਠ ਨੂੰ ਸੰਭਾਲਣ ਦੀ ਕਾਬਲੀਅਤ ਨੂੰ ਦਰਸਾਉਂਦਾ ਹੈ।
G K M media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ ਤੇ ਗੱਲ ਕਰਦੇ ਹਾਂ ਕੁੰਭ ਦੀ। ਇਹ ਕੁੰਭ ਨਹੀਂ ਸਗੋਂ ਮਹਾਕੁੰਭ ਹੈ। ਮਹਾਕੁੰਭ ਕਿਉਂ ਹੈ? ਕਿਉਂਕਿ ਆਮ ਤੌਰ ਤੇ ਜਿਹੜਾ ਕੁੰਭ ਹੁੰਦਾ ਬਾਰਾਂ ਸਾਲ ਬਾਅਦ ਆਉਂਦਾ, ਪਰ ਇਸ ਵਾਰੀ ਦਾ ਜੋ ਕੁੰਭ ਹੈ ਇੱਕ ਸੌ ਚੁਤਾਲੀ ਸਾਲਾਂ ਬਾਅਦ ਆਇਆ ਹੈ। ਇਸੇ ਕਰਕੇ ਹੀ ਇਸ ਨੂੰ ਮਹਾਕੁੰਭ ਕਿਹਾ ਜਾ ਰਿਹਾ ਹੈ। ਇਸ ਕੁੰਭ ਵਿੱਚ ਦੁਨੀਆ ਭਰ ਤੋਂ ਲੋਕ ਇਕੱਠਾ ਹੋ ਰਹੇ ਨੇ ਤੇ ਸਨਾਤਨ ਧਰਮ ਦਾ ਪਾਲਨ ਕਰਦੇ ਹੋਏ ਗੰਗਾ ਜੀ ਅਤੇ ਯਮੁਨਾ ਵਿੱਚ ਡੁਬਕੀ ਲਗਾ ਕੇ ਆਪਣਾ ਜਨਮ ਸਫਲ ਕਰ ਰਹੇ ਹਨ। ਗੱਲ ਕਰਦੇ ਹਾਂ ਇਸ ਕੁੰਭ ਵਿੱਚ ਭਾਗ ਲੈਣ ਵਾਲੇ ਲੋਕਾਂ ਦੀ, ਜਿੱਥੇ ਕਿ ਹਿੰਦੂ ਧਰਮ ਦੇ ਲੋਕ ਤਾਂ ਇਸ ਵਿੱਚ ਭਾਗ ਲੈ ਰਹੇ ਹਨ, ਇਸ਼ਨਾਨ ਕਰ ਰਹੇ ਹਨ, ਅੰਮ੍ਰਿਤ ਇਸ਼ਨਾਨ ਕਰ ਰਹੇ, ਉੱਥੇ ਹੀ ਵਿਸ਼ਵ ਦੇ ਲੋਕ ਵੀ ਇਸ ਵਿੱਚ ਇਕੱਠਾ ਹੋ ਰਹੇ ਹਨ, ਜਦਕਿ ਵਿਦੇਸ਼ੀ ਲੋਕ ਵੀ ਇਸ ਸਨਾਤਨ ਧਰਮ ਨੂੰ ਅਪਣਾ ਕੇ ਗੰਗਾ ਜੀ ਅਤੇ ਯਮੁਨਾ ਵਿੱਚ ਇਸ਼ਨਾਨ ਕਰਕੇ ਆਪਣਾ ਜਨਮ ਸਫਲ ਕਰ ਰਹੇ ਹਨ।
ਤੇ ਜਿੱਦਾਂ ਕਿ ਸਭ ਨੂੰ ਪਤਾ ਹੈ ਕਿ ਇਹ ਜੋ ਕੁੰਭ ਹੈ ਬਾਰਾਂ ਸਾਲ ਬਾਅਦ ਆਉਂਦਾ ਹੈ, ਪਰ ਇਸ ਵਾਰੀ ਦਾ ਜੋ ਕੁੰਭ ਮੇਲਾ ਹੈ ਉਹ ਖਾਸ ਹੈ। ਖਾਸ ਕਿਉਂ ਹੈ? ਕਿਉਂਕਿ ਇਸ ਵਾਰੀ ਜੋ ਮਹਾਕੁੰਭ ਹੈ ਇੱਕ ਸੌ ਚੁਤਾਲੀ ਸਾਲ ਬਾਅਦ ਆਇਆ ਹੈ, ਇਸ ਲਈ ਹੀ ਇਸ ਨੂੰ ਮਹਾਕੁੰਭ ਕਿਹਾ ਜਾਂਦਾ ਹੈ। ਅਗਲੀ ਵਾਰੀ ਇਹ ਮਹਾਕੁੰਭ ਇੱਕੀ ਸੌ ਉਣੱਤਰ ਵਿੱਚ ਆਏਗਾ। ਮੰਨਿਆ ਜਾ ਰਿਹਾ ਹੈ ਕਿ ਇਹ ਮਹਾਕੁੰਭ ਦੇ ਮੰਨਿਆ ਜਾ ਰਿਹਾ ਹੈ ਕਿ ਇਸ ਮਹਾਕੁੰਭ ਵਿੱਚ ਪੰਤਾਲੀ ਦਿਨਾਂ ਤੋਂ ਹੀ ਪੰਤਾਲੀ ਤੋਂ ਪੰਜਾਹ ਕਰੋੜ ਲੋਕ ਉੱਥੇ ਪਹੁੰਚਣਗੇ। ਇਹ ਮੇਲਾ ਚੌਦਾਂ ਜਨਵਰੀ ਤੋਂ ਸ਼ੁਰੂ ਹੋ ਚੁੱਕਾ ਹੈ ਤੇ ਲੋਕ ਇਸ ਦੀ ਯਾਤਰਾ ਦੌਰਾਨ ਗੰਗਾ ਜੀ ਤੇ ਯਮੁਨਾ ਵਿੱਚ ਡੁਬਕੀ ਲਗਾ ਕੇ ਆਪਣੀ ਯਾਤਰਾ ਸਫਲ ਕਰ ਰਹੇ ਨੇ। ਤੇ ਇਸ ਮਹਾਕੁੰਭ ਦੇ ਲਈ ਸਰਕਾਰ ਵੱਲੋਂ ਵੀ ਪੂਰੇ ਪ੍ਰਬੰਧ ਕੀਤੇ। ਇਸ ਵਿੱਚ ਚਾਰ ਸੌ ਹੈਕਟਰ ਜ਼ਮੀਨ ਵਿੱਚ ਡੇਢ ਲੱਖ ਟੈਂਟ ਲਗਾਏ ਗਏ ਹਨ ਤੇ ਇਸ ਉਹ ਸਾਰੀਆਂ ਸਹੂਲਤਾਂ ਪ੍ਰਦਾਨ ਕੀਤੀਆਂ ਗਈਆਂ ਨੇ। ਸਿਕਿਉਰਿਟੀ ਦਾ ਵੀ ਧਿਆਨ ਰੱਖਿਆ ਗਿਆ ਹੈ। ਚਾਲੀ ਹਜ਼ਾਰ ਪੁਲਿਸ ਕਰਮੀਆਂ ਦੀ ਡਿਊਟੀ ਲਗਾਈ ਗਈ ਹੈ ਤੇ A I powered ਕੈਮਰੇ ਵੀ ਇੰਸਟਾਲ ਕੀਤੇ। ਇਹ ਮਹਾਕੁੰਭ ਜਿਹਦੇ ਹਿੰਦੂ ਧਰਮਾਂ ਦੀ ਆਸਥਾ ਦਾ ਪ੍ਰਤੀਕ ਹੈ, ਉੱਥੇ ਹੀ ਸਰਕਾਰ ਦੀ ਵੀ ਇੰਨੇ ਵੱਧ ਇਕੱਠ ਨੂੰ ਸੰਭਾਲਣ ਦੀ ਕਾਬਲੀਅਤ ਨੂੰ ਦਰਸਾਉਂਦਾ ਹੈ।